ਲਾਈਵ ਸ਼ੋਅ ਦੌਰਾਨ ਪ੍ਰਸਿੱਧ ਗਾਇਕ ਨਾਲ ਹੋਇਆ ਭਿਆਨਕ ਹਾਦਸਾ। ਉੱਡਦੇ ਡਰੋਨ ਨੇ ਗਾਇਕ ਨੂੰ ਕੀਤਾ ਗੰਭੀਰ ਜ਼ਖਮੀ। ਬਾਲੀਵੁੱਡ ਗਾਇਕ ਬੈਨੀ ਦਿਆਲ ਤਿੰਨ ਮਾਰਚ ਯਾਨੀ ਕਿ ਸ਼ੁੱਕਰਵਾਰ ਨੂੰ ਚੇਨਈ, ਤਾਮਿਲਨਾਡੂ ਦੇ ਵਿੱਚ ਇੱਕ ਸ਼ੋਅ ਲਗਾਉਣ ਦੇ ਲਈ ਪਹੁੰਚੇ, ਜਿਸ ਦੌਰਾਨ ਉਹ ਜ਼ਖਮੀ ਹੋ ਗਏ। ਸਮਾਗਮ ਨੂੰ ਕਵਰ ਕਰਨ ਦੇ ਲਈ ਇੱਕ ਡਰੋਨ ਅਚਾਨਕ ਸਟੇਜ ਤੇ ਆ ਗਿਆ। ਬੈਨੀ ਦੇ ਨਾਲ ਉਹ ਟਕਰਾ ਗਿਆ। ਇਸ ਤੋਂ ਬਾਅਦ ਉਹਨਾਂ ਦੇ ਸਿਰ ਦੇ ਪਿਛਲੇ ਹਿੱਸੇ ਤੇ ਅਤੇ ਦੋ ਉਂਗਲਾਂ ਤੇ ਸੱਟ ਲੱਗ ਗਈ। ਇਸ ਘਟਨਾ ਦਾ ਵੀਡੀਓ ਇੰਟਰਨੈਟ ਤੇ ਕਾਫੀ ਜ਼ਿਆਦਾ ਵਾਇਰਲ ਹੁੰਦਾ ਹੋਇਆ ਨਜ਼ਰ ਆਇਆ। ਆਕਾਸ਼ ਨਾਮ ਦੇ ਇੱਕ ਯੂਜ਼ਰ ਨੇ ਬੈਨੀ ਦਾ ਇਸ ਹਾਦਸੇ ਵਾਲੇ ਵੀਡੀਓ ਨੂੰ ਟਵਿੱਟਰ ਤੇ ਸਾਂਝਾ ਕੀਤਾ। ਪੰਤਾਲੀ ਸੈਕਿੰਡ ਦੇ ਇਸ ਵੀਡੀਓ ਦੇ ਵਿੱਚ ਬੈਨੀ ਏ ਆਰ ਰਹਿਮਾਨ ਅਤੇ ਸ਼ੰਕਰ ਮਹਾਦੇਵ ਦੁਆਰਾ ਗਾਈ ਗਈ ਬਾਲੀਵੁੱਡ ਫਿਲਮ ਹਮਸੇ ਹੈ ਮੁਕਾਬਲਾ ਦਾ ਗੀਤ ਨੂੰ ਗਾਉਂਦੇ ਹੋਏ ਨਜ਼ਰ ਆ ਰਹੇ ਸੀ। ਰਾਤ ਦਾ ਸਮੇਂ ਸੀ ਅਤੇ ਸਟੇਜ ਤੇ ਕਾਫੀ ਰੌਣਕ ਸੀ। ਕੁਝ ਲੋਕ ਆਪਣੇ ਮੋਬਾਈਲ ਫੋਨਾਂ ਤੇ ਵੀਡੀਓ ਬਣਾ ਰਹੇ ਸੀ ਅਤੇ ਕੁਝ ਸ਼ੂਟ ਵੀ ਹੋ ਰਿਹਾ ਸੀ। ਬੈਨੀ ਆਪਣੀ ਧੁਨ ਦੇ ਵਿੱਚ ਮਗਨ ਗਾਣਾ ਗਾਉਂਦੇ ਹੋਏ ਨਜ਼ਰ ਆਏ ਅਤੇ ਉਹਨਾਂ ਦੇ ਆਲੇ ਦੁਆਲੇ ਇੱਕ ਡਰੋਨ ਉੱਡਦਾ ਦਿਖਾਈ ਦੇ ਰਿਹਾ ਸੀ। ਇਸ ਦੌਰਾਨ ਸਟੇਜ ਤੋਂ ਰੰਗ-ਬਿਰੰਗੇ ਗੁਬਾਰੇ ਨਿਕਲੇ, ਜੋ ਕਿ ਇਸ ਸ਼ਾਨਦਾਰ ਸ਼ੋਅ ਨੂੰ ਹੋਰ ਵੀ ਜ਼ਿਆਦਾ ਚਮਕਾ ਰਹੇ ਸੀ। ਅਚਾਨਕ ਡਰੋਨ ਉੱਡਦਾ ਹੈ ਅਤੇ ਚੱਕਰ ਲਗਾਉਣ ਲੱਗ ਜਾਂਦਾ ਹੈ ਅਤੇ ਬੈਨੀ ਦੇ ਸਿਰ ਤੇ ਜਾ ਕੇ ਵੱਜਦਾ ਹੈ। ਇਹ ਘਟਨਾ ਕਿੰਨੀ ਜ਼ਿਆਦਾ ਦਰਦਨਾਕ ਹੈ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਡਰੋਨ ਨਾਲ ਟਕਰਾਉਂਦੇ ਹੀ ਬੈਨੀ ਨੂੰ ਦੋਵਾਂ ਹੱਥਾਂ ਦੇ ਨਾਲ ਸਿਰ ਫੜਨਾ ਪੈਂਦਾ ਹੈ। ਵੈਲ, ਤੁਸੀਂ ਵੀ ਦੇਖੋ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸ਼ੇਅਰ ਕਰੋ। ਲਾਈਵ ਸ਼ੋਅ ਦੌਰਾਨ ਪ੍ਰਸਿੱਧ ਗਾਇਕ ਨਾਲ ਹੋਇਆ ਭਿਆਨਕ ਹਾਦਸਾ। ਉੱਡਦੇ ਡਰੋਨ ਨੇ ਗਾਇਕ ਨੂੰ ਕੀਤਾ ਗੰਭੀਰ ਜ਼ਖਮੀ। ਬਾਲੀਵੁੱਡ ਗਾਇਕ ਬੈਨੀ ਦਿਆਲ ਤਿੰਨ ਮਾਰਚ ਯਾਨੀ ਕਿ ਸ਼ੁੱਕਰਵਾਰ ਨੂੰ ਚੇਨਈ, ਤਾਮਿਲਨਾਡੂ ਦੇ ਵਿੱਚ ਇੱਕ ਸ਼ੋਅ ਲਗਾਉਣ ਦੇ ਲਈ ਪਹੁੰਚੇ, ਜਿਸ ਦੌਰਾਨ ਉਹ ਜ਼ਖਮੀ ਹੋ ਗਏ। ਸਮਾਗਮ ਨੂੰ ਕਵਰ ਕਰਨ ਦੇ ਲਈ ਇੱਕ ਡਰੋਨ ਅਚਾਨਕ ਸਟੇਜ ਤੇ ਆ ਗਿਆ। ਬੈਨੀ ਦੇ ਨਾਲ ਉਹ ਟਕਰਾ ਗਿਆ। ਇਸ ਤੋਂ ਬਾਅਦ ਉਹਨਾਂ ਦੇ ਸਿਰ ਦੇ ਪਿਛਲੇ ਹਿੱਸੇ ਤੇ ਅਤੇ ਦੋ ਉਂਗਲਾਂ ਤੇ ਸੱਟ ਲੱਗ ਗਈ। ਇਸ ਘਟਨਾ ਦਾ ਵੀਡੀਓ ਇੰਟਰਨੈਟ ਤੇ ਕਾਫੀ ਜ਼ਿਆਦਾ ਵਾਇਰਲ ਹੁੰਦਾ ਹੋਇਆ ਨਜ਼ਰ ਆਇਆ। ਆਕਾਸ਼ ਨਾਮ ਦੇ ਇੱਕ ਯੂਜ਼ਰ ਨੇ ਬੈਨੀ ਦਾ ਇਸ ਹਾਦਸੇ ਵਾਲੇ ਵੀਡੀਓ ਨੂੰ ਟਵਿੱਟਰ ਤੇ ਸਾਂਝਾ ਕੀਤਾ। ਪੰਤਾਲੀ ਸੈਕਿੰਡ ਦੇ ਇਸ ਵੀਡੀਓ ਦੇ ਵਿੱਚ ਬੈਨੀ ਏ ਆਰ ਰਹਿਮਾਨ ਅਤੇ ਸ਼ੰਕਰ ਮਹਾਦੇਵ ਦੁਆਰਾ ਗਾਈ ਗਈ ਬਾਲੀਵੁੱਡ ਫਿਲਮ ਹਮਸੇ ਹੈ ਮੁਕਾਬਲਾ ਦਾ ਗੀਤ ਨੂੰ ਗਾਉਂਦੇ ਹੋਏ ਨਜ਼ਰ ਆ ਰਹੇ ਸੀ। ਰਾਤ ਦਾ ਸਮੇਂ ਸੀ ਅਤੇ ਸਟੇਜ ਤੇ ਕਾਫੀ ਰੌਣਕ ਸੀ। ਕੁਝ ਲੋਕ ਆਪਣੇ ਮੋਬਾਈਲ ਫੋਨਾਂ ਤੇ ਵੀਡੀਓ ਬਣਾ ਰਹੇ ਸੀ ਅਤੇ ਕੁਝ ਸ਼ੂਟ ਵੀ ਹੋ ਰਿਹਾ ਸੀ। ਬੈਨੀ ਆਪਣੀ ਧੁਨ ਦੇ ਵਿੱਚ ਮਗਨ ਗਾਣਾ ਗਾਉਂਦੇ ਹੋਏ ਨਜ਼ਰ ਆਏ ਅਤੇ ਉਹਨਾਂ ਦੇ ਆਲੇ ਦੁਆਲੇ ਇੱਕ ਡਰੋਨ ਉੱਡਦਾ ਦਿਖਾਈ ਦੇ ਰਿਹਾ ਸੀ। ਇਸ ਦੌਰਾਨ ਸਟੇਜ ਤੋਂ ਰੰਗ-ਬਿਰੰਗੇ ਗੁਬਾਰੇ ਨਿਕਲੇ, ਜੋ ਕਿ ਇਸ ਸ਼ਾਨਦਾਰ ਸ਼ੋਅ ਨੂੰ ਹੋਰ ਵੀ ਜ਼ਿਆਦਾ ਚਮਕਾ ਰਹੇ ਸੀ। ਅਚਾਨਕ ਡਰੋਨ ਉੱਡਦਾ ਹੈ ਅਤੇ ਚੱਕਰ ਲਗਾਉਣ ਲੱਗ ਜਾਂਦਾ ਹੈ ਅਤੇ ਬੈਨੀ ਦੇ ਸਿਰ ਤੇ ਜਾ ਕੇ ਵੱਜਦਾ ਹੈ। ਇਹ ਘਟਨਾ ਕਿੰਨੀ ਜ਼ਿਆਦਾ ਦਰਦਨਾਕ ਹੈ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਡਰੋਨ ਨਾਲ ਟਕਰਾਉਂਦੇ ਹੀ ਬੈਨੀ ਨੂੰ ਦੋਵਾਂ ਹੱਥਾਂ ਦੇ ਨਾਲ ਸਿਰ ਫੜਨਾ ਪੈਂਦਾ ਹੈ। ਵੈਲ, ਤੁਸੀਂ ਵੀ ਦੇਖੋ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸ਼ੇਅਰ ਕਰੋ।